ਬਾਕੀ ਚੈੱਕ ਕਰੋ ਸਨੋ ਤੇ ਆਜੋ ਦਿਖਾਈਏ ਤੁਹਾਨੂੰ ਆਪਣਾ ਟਰੱਕ ਨੀਲਾ। ਸਮਾਨ ਮਿੱਤਰੋ ਆਪਾਂ ਰੱਖਤਾ, ਆਪਾਂ ਲੈ ਕੇ ਜਾਣਾ ਆਹ ਵਾਲਾ ਟਰੱਕ ਅੱਜ, ਕਹਿੰਦੇ ਦੋ ਸੌ ਬਵੰਜਾ ਨੰਬਰ ਨੀਲੇ ਰੰਗ ਦਾ। ਦੇਖੋ ਸਨੋ ਪੈ ਰਹੀ ਆ ਪੂਰੀ, ਆਹ ਦਿਖੇ ਰਹੀ ਹੋਣੀ, ਆਹ ਸਨੋ ਪੈ ਰਹੀ ਆ ਨਾ। ਸੋ ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਤੁਹਾਡਾ ਸਾਰਿਆਂ ਦਾ, ਕੀ ਹਾਲ ਚਾਲ ਆ ਵੀ? ਅੱਜ ਪੈਣੀ ਆ Canada ਦੇ ਵਿੱਚ ਪਹਿਲੀ ਸਨੋ। ਮੈਂ ਕਿਹਾ ਪਹਿਲੀ ਸਨੋ ਦੇ ਵਿੱਚ ਵੀਡੀਓ ਬਣਾਵਾਂਗੇ ਤੇ ਤੁਹਾਨੂੰ ਵੀ ਦਿਖਾਵਾਂਗੇ। ਆਪਾਂ ਤੁਹਾਨੂੰ ਪਤਾ ਰਜਾਈਨਾ ਦੇ ਵਿੱਚ ਰਹਿੰਦੇ ਆ। ਆਪਾਂ ਪਹੁੰਚ ਗਏ ਆਪਣੇ ਯਾਰਡ ਦੇ ਵਿੱਚ। ਹਜੇ ਮਿੰਨਾ ਮਿੰਨਾ ਮੀਂਹ ਜਿਹਾ ਪੈ ਰਿਹਾ, ਸਨੋ ਸ਼ੁਰੂ ਹੋਊਗੀ ਤੇ ਤੁਹਾਨੂੰ ਦਿਖਾਉਨੇ ਆ। ਆਪਣਾ ਟਰੱਕ ਵੀ ਅੱਜ ਹੋ ਗਿਆ ਖਰਾਬ, ਖਰਾਬ ਹੋ ਗਿਆ, ਇਹਦੇ ਵਿੱਚ ਸਮਾਨ ਕੱਢਣਾ। ਆਪਾਂ ਦੂਜੇ ਯਾਰਡ 'ਚ ਜਾਵਾਂਗੇ, ਉੱਥੋਂ ਇੱਕ ਹੋਰ ਟਰੱਕ ਚੱਕਣਾ, ਉਹਦੀ ਬਈ ਫਰਿੱਜ ਵੀ ਨਹੀਂ ਚੱਲਦੀ, ਸੋ ਫਰਿੱਜ ਵੀ ਆਪਾਂ ਆਹ ਵਾਲੇ ਟਰੱਕ 'ਚ ਹੀ ਕੱਢਾਂਗੇ। ਸੋ ਇਹ ਟਰੱਕ ਨੂੰ ਆਹ ਗੇੜਾ ਆਪਾਂ ਐਦਾਂ ਹੀ ਲਾਉਣਾ ਪੈਣਾ। ਆਪਾਂ ਚੱਲੇ ਆਂ ਬਈ ਟੋਰਾਂਟੋ, ਜਾਵਾਂਗੇ, ਸਨੋ ਵੀ ਦਿਖਾਵਾਂਗੇ। ਬਾਕੀ ਇੰਸਪੈਕਸ਼ਨ ਆ ਕਹਿੰਦੇ ਬਹੁਤ ਖੁੱਲੀਆਂ ਕਾਫੀ, ਆਪਾਂ ਧਿਆਨ ਨਾਲ ਟਰੱਕ ਪੂਰਾ ਚੈੱਕ ਟਰੱਕ ਟ੍ਰੇਲਰ ਕਰਕੇ ਤੁਰਾਂਗੇ, ਕਿਉਂਕਿ ਲੋਕਾਂ ਨੂੰ ਬਾਈ ਟਿਕਟਾਂ ਬਹੁਤ ਮਿਲ ਰਹੀਆਂ। ਸਾਰੇ ਕਹਿੰਦੇ ਆ ਵੀ ਬਚਾ ਕੇ ਜਾਓ। ਅਸੀਂ ਵੀ ਥੋੜਾ ਜਿਹਾ ਲੇਟ ਹੀ ਤੁਰ ਰਹੇ ਹਾਂ। ਤੁਰਨਾ ਅਸੀਂ ਸਵੇਰੇ ਗਿਆਰਾਂ ਵਜੇ ਸੀ, ਬਟ ਹੁਣ ਅਸੀਂ ਚਾਰ ਪੰਜ ਵਜੇ ਸ਼ਾਮ ਨੂੰ ਤੁਰ ਰਹੇ ਹਾਂ ਟਿਕਟਾਂ ਤੋਂ ਬਚਣ ਦੇ ਲਈ। ਬਾਕੀ ਤੁਹਾਨੂੰ ਦਿਖਾਉਣੇ ਆ ਅੱਜ ਬਾਈ ਰਜਾਈਨਾ ਦੀ ਸਨੋ ਪਊਗੀ, ਬਸ ਥੋੜੇ ਕੁ ਚਿਰ ਚ ਪੈਣ ਲੱਗ ਜਾਣੀ ਆ। ਬਾਕੀ ਦੱਸਿਓ ਵੀਡੀਓ ਕਿਵੇਂ ਲੱਗੀ, ਵਧੀਆ ਲੱਗੀ ਲਾਈਕ ਕਰਿਓ, ਚੈਨਲ ਸਬਸਕ੍ਰਾਈਬ ਕਰਿਓ। ਚਲੋ ਕਰਦੇ ਹਾਂ ਵੀਡੀਓ ਨੂੰ ਸ਼ੁਰੂ। ਬਾਹਰ ਤੇ ਮਿੱਤਰੋ ਮੀਂਹ ਪੈ ਰਿਹਾ, ਆਪਾਂ ਵਾਲੇ ਟਰੱਕ ਚੋਂ ਸਮਾਨ ਕੱਢਦੇ ਆ ਪਹਿਲਾਂ। ਚਲੋ ਮੀਂਹ ਦੇ ਵਿੱਚ ਕੱਢੀਏ। ਚਲੋ ਜੀ ਚਲੋ, ਖੋਲਤਾ ਆ, ਆਪਣਾ ਸਮਾਨ ਪਿਆ, ਉਹ ਬਾਈ ਦਾ ਸਮਾਨ ਪਿਆ, ਬਾਕੀ ਆਪਾਂ ਕੱਢਦੇ ਆ। ਚਲੋ ਬਈ ਪਹਿਲਾਂ ਕੰਬਲ ਕੁੰਬਲ ਜੇ ਰੱਖ ਤੇ ਭਰ ਦੇਣੀ ਆ ਗੱਡੀ ਭਾਰ। ਆਉਣ ਦੋ ਜੀ ਜੂਸਰ। ਇਹ ਆ ਮਿੱਤਰੋ ਆਪਣੀ ਫਰਿੱਜ ਉਹ ਵਾਲੇ ਟਰੱਕ ਦੀ, ਇਹਨੂੰ ਆਪਾਂ ਦੂਏ ਟਰੱਕ ਚ ਲਾਵਾਂਗੇ। ਹੋਰ ਆਉਣ ਦੋ ਜੀ ਆ ਮਸਾਲੇ ਮਸੂਲੇ ਸਾਰਾ ਕੁਝ। ਬਹੁਤ ਠੰਡ ਆ ਬਈ ਬਾਹਰ ਅੱਜ ਸਨੋ ਕਰਕੇ ਨਾ, ਸਨੋ ਪੈਣੀ ਆ। ਰੱਖਤਾ ਸਮਾਨ ਆਪਾਂ, ਹੁਣ ਬਾਈ ਟਰੱਕ ਨੂੰ ਕਰੂਗਾ ਸਾਈਡ ਤੇ, ਤੇ ਆਪਾਂ ਚੱਲੀਏ ਦੂਜੇ ਯਾਰਡ ਦੇ ਵਿੱਚ। ਉੱਥੇ ਸਮਾਨ ਟਕਾ ਕੇ ਮੌਜ ਦੇ ਨਾਲ ਭਾਈ ਲੈ ਜਾਣਾ ਕਹਿੰਦੇ ਫਿਰ ਟੋਰਾਂਟੋ ਨੂੰ ਸਨੋ ਦੇ ਵਿੱਚ। ਬਾਈ ਸਕੇਲਾਂ ਬਹੁਤ ਖੁੱਲੀਆਂ, ਸੱਚ ਮੈਂ ਤੁਹਾਨੂੰ ਦੱਸਣਾ ਸੀ, ਸਾਰੇ ਹੀ ਧਿਆਨ ਨਾਲ ਟਰੱਕ ਚਲਾਇਆ ਕਰੋ, ਬਹੁਤ ਰੌਲੇ ਪੈਂਦੇ ਨੇ। ਓਹੋ ਬੂਟ ਰਹਿ ਗਏ ਕੱਢਣ ਤੋਂ, ਸੱਚ ਹਜੇ ਤਾਂ ਮੇਨ ਸਮਾਨ ਰਹਿ ਗਿਆ। ਆਉਣ ਦੋ ਜੀ, ਸੱਚ ਭੁੱਲ ਗਿਆ ਸੀ ਮੈਂ। ਲਿਆਓ ਲਿਆਓ ਜੀ। ਠੀਕ ਆ ਬਈ ਟਰੱਕ ਸਿਆਂ, ਬਹੁਤ ਬਹੁਤ ਧੰਨਵਾਦ। ਆਪਾਂ ਤਾਂ ਜੈਕਟ ਵੀ ਪਾਈ ਆ ਬਈ ਠੰਡ ਕਰਕੇ। ਚਲੋ ਚੱਲੀਏ। ਸੋ ਹਾਂਜੀ ਮਿੱਤਰੋ, ਦੇਖੋ ਆਪਾਂ ਗੱਡੀ ਭਰ ਲਈ ਆ, ਮੁੰਡਾ ਆਪਣੇ ਦੂਏ ਮਿੱਤਰਾਂ ਦੇ ਨਾਲ ਆ ਰਿਹਾ ਵਾ। ਪਹਿਲਾਂ ਗਰੋਸਰੀ ਵੀ ਕਰਨੀ ਆ ਵਾਲਮਾਰਟ ਤੋਂ, ਉਸ ਤੋਂ ਪਹਿਲਾਂ ਆਪਾਂ ਉਰੋਂ ਟਿਫਨ ਚੱਕਣਾ, ਟਿਫਨ ਚੱਕ ਕੇ ਫਿਰ ਗਰੋਸਰੀ ਕਰਾਂਗੇ। ਫਿਰ ਉਸ ਤੋਂ ਬਾਅਦ ਆਪਾਂ ਟਰੱਕ ਨੂੰ ਸਵਿਚ ਕਰਨਾ, ਸਾਰਾ ਸਮਾਨ ਦੂਜੇ ਟਰੱਕ ਦੇ ਵਿੱਚ ਰੱਖਣਾ, ਦੇਖਣਾ ਉਹ ਚੱਲਦਾ ਜਾਂ ਨਹੀਂ, ਟ੍ਰੇਲਰ ਚੈੱਕ ਕਰਨਾ, ਉਸ ਤੋਂ ਬਾਅਦ ਆਪਾਂ ਨਿਕਲਾਂਗੇ। ਬਾਈ ਕਾਫੀ ਕੰਮ ਆ, ਉਦੋਂ ਨੂੰ ਸਨੋ ਸ਼ੁਰੂ ਹੋ ਜਾਣੀ, ਨਾਲੇ ਤੁਹਾਨੂੰ ਸਨੋ ਦਿਖਾਉਣੇ ਆ। ਠੀਕ ਆ, ਹੁਣ ਆ ਗਏ ਆ ਵਾ, ਪਹੁੰਚ ਚੱਲੇ ਆਪਾਂ, ਟਿਫਨ ਚੱਕਦੇ ਆ ਉਰੋਂ, ਫਿਰ ਆਪਾਂ ਨਿਕਲਦੇ ਆ ਅੱਗੇ।
ਦੇਖ ਲਓ ਮਿੱਤਰੋ, ਹੁਣੇ ਆ ਇਹ ਜਿਹੜੇ ਪੀਲੇ ਪੀਲੇ ਜਿਹੇ ਦਰਖਤ ਦਿਖ ਰਹੇ ਆ ਤੁਹਾਨੂੰ, ਇਹ ਨਹੀਂ ਦਿਖਿਆ ਕਰਨੇ, ਹੁਣ ਸਨੋ ਹੀ ਦਿਖਿਆ ਕਰਨੀ ਆ। ਔਰ ਇਹ ਦੇਖਦੇ ਚੱਲੋ, ਅੱਜ ਤਾਂ ਥੋੜੀ ਜਿਹੀ ਘੱਟ ਪੈਣੀ ਆ, ਬਟ ਬਸ ਪੰਦਰਾਂ ਕੁ ਦਿਨਾਂ ਦੇ ਵਿੱਚ ਆ ਸਾਰਾ ਚਿੱਟਾ ਹੀ ਚਿੱਟਾ, ਸੜਕਾਂ ਚਿੱਟੀਆਂ। ਉਰੇ ਤਾਂ ਬਾਈ ਸਾਫ਼ ਨਹੀਂ ਕਰਦੇ ਰਜਾਈਨਾ ਵਾਲੇ। ਦੇਖੋ ਹਾਂ ਗੱਲਬਾਤ, ਸੋਹਣੇ ਸੋਹਣੇ ਦਰਖਤਾਂ ਕਹਿੰਦੇ ਆ। ਚਲੋ ਚੱਕੀਏ ਔਰ ਟਿਫਨ, ਫਿਰ ਆਪਾਂ ਨਿਕਲਦੇ ਆ। ਕਰੋ ਫਿਰ ਚੈੱਕ ਮਾਹੌਲ ਕਹਿੰਦੇ ਪਹਿਲੀ ਸਨੋ ਦਾ। ਟਿਫਨ ਮਿੱਤਰੋ ਆਪਾਂ ਚੱਕ ਲਿਆ ਤੇ ਮੈਂ ਚਾਰਜਰ ਭੁੱਲ ਗਿਆ ਸੀ ਪੁਰਾਣੇ ਟਰੱਕ ਦੇ ਵਿੱਚ, ਸੋ ਆਪਾਂ ਚਾਰਜਰ ਚੱਕਣ ਚੱਲੇ ਆ ਤੇ ਸਾਹਮਣੇ ਚੈੱਕ ਕਰੋ, ਕਹਿੰਦੇ ਸਨੋ ਸ਼ੁਰੂ ਹੋ ਗਈ ਮਿੱਤਰੋ, ਕਰੋ ਚੈੱਕ। ਕਿਆ ਬਾਤ ਹੈ, ਮਾਹੌਲ ਬਣਿਆ ਪਿਆ ਪੂਰਾ, ਚਿੱਟਾ ਹੀ ਚਿੱਟਾ ਹੋਣ ਲੱਗਿਆ। ਅੱਜੇ ਸੋਹਣੀ ਲੱਗ ਰਹੀ ਆ, ਫਿਰ ਦੇਖਿਓ ਕਿੱਦਾਂ ਲੱਗੂ। ਦੇਖੋ ਪੈਣ ਲੱਗ ਗਈ ਨਾ ਸਨੋ ਚਿੱਟੀ ਚਿੱਟੀ, ਕਿਆ ਬਾਤ ਹੈ। ਆਪਾਂ ਚਾਰਜਰ ਚੱਕ ਕੇ ਲੈ ਕੇ ਆਈਏ, ਫਿਰ ਆਪਾਂ ਚੱਲਦੇ ਆ ਨਾ। ਆਹ ਟਿਫਨ ਚੱਕ ਲਿਆ ਆਪਾਂ ਇੱਕ। ਚਲੋ ਸ਼ੀਸ਼ਾ ਥੋੜਾ ਜਿਹਾ ਖੋਲ ਦਿੰਨੇ ਆ ਨਾ, ਆਜੋ ਕਰੋ ਫਿਰ ਚੈੱਕ, ਕਹਿੰਦੇ ਸਨੋ ਪਹਿਲੀ। ਚਾਰਜਰ ਮਿੱਤਰੋ ਚੱਕ ਲਏ ਨੇ, ਚਲੋ ਚੱਲੀਏ, ਠੰਡੇ ਬਹੁਤ ਹੋ ਗਏ, ਹੱਥ ਦੇਖੋ ਮੇਰੇ ਲਾਲ ਹੋ ਗਏ। ਭੱਜ ਕੇ ਚੱਲੀਏ। ਹਜੇ ਤੇ ਦੇਖ ਲਓ ਮਿੱਤਰੋ ਅਕਤੂਬਰ ਚੱਲ ਰਹੀ ਆ, ਹੁਣੇ ਰਜਾਈਨਾ ਦੇ ਵਿੱਚ ਐਵੇਂ ਸਨੋ ਪੈਣ ਲੱਗ ਗਈ। ਅੱਗੇ ਦੇਖ ਲਓ ਦਸੰਬਰ ਜਨਵਰੀ ਦੇ ਵਿੱਚ ਕੀ ਹੋਊਗਾ, ਸੋਚ ਕੇ ਦੇਖੋ। ਉਰੇ ਤਾਂ ਬਾਹਲਾ ਚੱਕਰ ਪੈਂਦਾ ਬਾਬਾ, ਛੇਤੀ ਛੇਤੀ ਮੈਨੂੰ ਇੰਡੀਆ ਭੇਜ ਦੇਵੇ, ਮੈਂ ਸਨੋ ਨਹੀਂ ਦੇਖਣੀ ਚਾਹੁੰਦਾ। ਮੇਰਾ ਜੀ ਨਹੀਂ ਕਰਦਾ ਵੀ ਮੈਂ ਸਨੋ ਦੇ ਵਿੱਚ ਟਰੱਕ ਚਲਾਵਾਂ ਐਤਕੀ ਜ਼ਿਆਦਾ ਦੇ ਵਿੱਚ। ਆਹ ਵਾਲੀ ਤਾਂ ਚਲੋ ਕੁਛ ਨਹੀਂ, ਹਜੇ ਤਾਂ ਹੌਲੀ ਹੌਲੀ ਪੈਣ ਲੱਗੀ ਆ, ਥੋੜੀ ਉਹ ਪਊ। ਅੱਜੇ ਆ ਸਨੋ, ਪਤਾ ਨਹੀਂ ਕੱਲ੍ਹ ਨੂੰ ਹੈਗੀ ਆ, ਪਤਾ ਹੀ ਨਹੀਂ। ਸਵਾ ਦੋ ਵੱਜ ਗਏ ਬਈ ਪਹੁੰਚਦੇ ਪਹੁੰਚਦੇ ਨੂੰ ਯਾਰਡ ਦੇ ਵਿੱਚ। ਤਿੰਨ ਸਾਢੇ ਤਿੰਨ ਵਜੇ ਤੁਰਾਂਗੇ ਜਾਨੂੰ। ਸਕੇਲਾਂ ਤੁਹਾਨੂੰ ਪਤਾ ਸ਼ਾਮ ਜੇ ਨੂੰ ਥੋੜੀਆਂ ਠੰਡੀਆਂ ਹੀ ਪੈ ਜਾਂਦੀਆਂ ਨਾ, ਤਾਂ ਕਰਕੇ ਥੋੜਾ ਲੇਟ ਤੁਰ ਰਹੇ ਆਪਾਂ। ਤੇ ਇਹ ਆ ਗਿਆ ਆਪਣਾ ਯਾਰਡ, ਇਹਨੇ ਵੀ ਚਿੱਟਾ ਚਿੱਟਾ ਹੋ ਜਾਣਾ ਬਸ ਥੋੜੇ ਕੁ ਦਿਨ ਰੁਕ ਜਾਓ ਹੁਣ, ਏਦਾਂ ਹੀ ਸਨੋ ਪਿਆ ਕਰਨੀ। ਅੱਜ ਤਾਂ ਚਲੋ ਥੋੜੀ ਸ਼ੁਰੂਆਤ ਹੈ, ਟੀਜ਼ਰ ਸੀ ਇਹ, ਟੀਜ਼ਰ ਹੈ, ਟ੍ਰੇਲਰ ਆਉਣਾ, ਫਿਰ ਪੂਰੀ ਫਿਲਮ ਆਉਣੀ ਹੈ ਇਹਦੀ ਸਨੋ ਦੀ, ਦੇਖਦੇ ਹੀ ਚਲੋ। ਕਿੱਥੇ ਆਪਣਾ ਟਰੱਕ ਅੱਜ? ਟਰੱਕ ਵੀ ਬਦਲ ਕੇ ਜਾ ਰਿਹਾ ਆਪਣਾ ਅੱਜ। ਯੋ ਮਿੱਤਰੋ ਯੋ, ਉਹ ਬੱਲੇ ਟਰੱਕ ਦਾ ਰੰਗ ਏ ਬਦਲ ਗਿਆ ਅੱਜ ਤਾਂ, ਨੀਲਾ ਟਰੱਕ ਚੱਲਿਆ ਆਪਣੇ ਕੋਲ। ਨੀਲਾ ਟਰੱਕ ਕਹਿੰਦੇ, ਨੀਲਾ ਲੈ ਕੇ ਜਾਣਾ ਨੀਲਾ। ਬਾਕੀ ਚੈੱਕ ਕਰੋ ਸਨੋ ਤੇ ਆਜੋ ਦਿਖਾਈਏ ਤੁਹਾਨੂੰ ਆਪਣਾ ਟਰੱਕ ਨੀਲਾ। ਸਮਾਨ ਕੱਢ ਲਈਏ ਮਿੱਤਰੋ, ਸਮਾਨ ਮਸਾਲੇ ਮਸੂਲੇ ਕਹਿੰਦੇ ਚੱਕਦੇ ਆ ਚੱਕਦੇ ਆ, ਆ ਚੱਕੋ, ਆ ਰੱਖ ਦਈਏ ਸਮਾਨ ਮਿੱਤਰੋ ਆਪਾਂ ਰੱਖਤਾ। ਆਪਾਂ ਲੈ ਕੇ ਜਾਣਾ ਆਹ ਵਾਲਾ ਟਰੱਕ ਅੱਜ, ਕਹਿੰਦੇ ਦੋ ਸੌ ਬਵੰਜਾ ਨੰਬਰ, ਨੀਲੇ ਰੰਗ ਦਾ। ਨੀਲਾ ਪਤਾ ਨਹੀਂ ਕਿਹੜਾ ਰੰਗ ਆ ਇਹ, ਸਹੀ ਆ ਨਾ? ਟ੍ਰੇਲਰ ਲੱਭੀ ਆਪਾਂ ਕਿਹੜਾ ਲੈ ਕੇ ਜਾਣਾ, ਆਪਾਂ ਚੱਲੇ ਆ ਟੋਰਾਂਟੋ। ਚਲੋ ਆਜੋ ਆਜੋ ਆਜੋ, ਸਮਾਨ ਇਹ ਸੈੱਟ ਲਾਉਣਾ। ਚਲੋ ਜੀ, ਹਾਂਜੀ ਮਿਲ ਗਿਆ ਮਿੱਤਰੋ, ਮਿਲ ਗਿਆ ਆਪਣਾ ਟ੍ਰੇਲਰ ਕਹਿੰਦੇ ਜਿਹੜਾ ਲੈ ਕੇ ਜਾਣਾ ਆਪਾਂ ਬਰੈਂਪਟਨ ਨੂੰ।
ਸਮਾਨ ਮਿੱਤਰੋ ਆਪਾਂ ਸੈੱਟ ਵੈਟ ਕਰ ਰਹੇ ਆ। ਆਪਣੇ ਕੋਲ ਆਹ ਫਰਿੱਜ ਆ, ਆਹ ਵਾਲੀ ਤਾਂ ਹੈਗੀ ਆ ਖਰਾਬ, ਇਹਦੇ ਵਿੱਚ ਦੇਖੋ ਚੀਜ਼ ਹੀ ਨਹੀਂ ਕੁਛ ਆ ਰਹੀ, ਦੁੱਧ ਨਾਲੇ ਭਰ ਗਈ ਇਹ ਤਾਂ। ਜੇ ਆਪਾਂ ਰੱਖੀਏ ਆਹ ਦਹੀਂ ਦੁਹੀਂ, ਇਹ ਵੀ ਨਹੀਂ ਆਉਂਦੇ। ਲੈ ਆਹ ਆ ਗਿਆ ਇੱਕ ਦਹੀਂ, ਤਿੰਨ ਦਹੀਂ ਨੇ ਆਪਣੇ ਕੋਲ। ਉਦੋਂ ਬਾਅਦ ਸਬਜ਼ੀਆਂ ਨੇ ਆਪਣੇ ਕੋਲ ਕਿੰਨਾ ਕੁਛ ਆ। ਪਤਾ ਨਹੀਂ ਕੀ ਸਿਸਟਮ ਲੱਗੂ, ਇਹੀ ਰੌਲਾ ਨਵੇਂ ਟਰੱਕਾਂ ਦਾ, ਮਤਲਬ ਜਾਂ ਟਰੱਕ ਚੇਂਜ ਹੁੰਦਾ। ਕੀ ਕਰ ਸਕਦੇ ਆ ਹੁਣ, ਕੀ ਕਰ ਸਕਦੇ ਆ, ਤੁਸੀਂ ਹੀ ਦੱਸੋ ਕੀ ਕਰ ਸਕਦੇ ਆ। ਮਿੱਤਰੋ ਆਪਾਂ ਟਰੱਕ ਵੀ ਚੈੱਕ ਕਰ ਲਿਆ ਪੂਰਾ ਐਨ ਓਕੇ ਆ, ਕਾਗਜ਼ ਪੱਤਰ ਵੀ ਦੇਖ ਲਏ, ਟ੍ਰੇਲਰ ਦੇ ਵੀ ਸਾਰੇ ਕਾਗਜ਼ ਪੱਤਰ ਦੇਖ ਲਏ। ਹੁਣ ਆਪਾਂ ਨਿਕਲਦੇ ਆ ਉਰੋਂ। ਦੇਖੋ ਸਨੋ ਪੈ ਰਹੀ ਆ ਪੂਰੀ, ਆਹ ਦਿਖੇ ਰਹੀ ਹੋਣੀ, ਆਹ ਸਨੋ ਪੈ ਰਹੀ ਆ ਨਾ, ਕਿਉਂ ਐਦਾਂ ਵਿਆ ਕਰਨੀ ਆ। ਹੁਣ ਟਰੱਕ 'ਚ ਬਹਿਨੇ ਆ, ਠੰਡੇ ਬਹੁਤ ਲੱਗ ਰਹੀ ਆ ਮੈਨੂੰ। ਪਹਿਲਾਂ ਮੈਂ ਬਾਹਰ ਵੀਡੀਓ ਬਣਾਉਣੀ ਸੀ, ਇੰਨੀ ਕੁ ਬਣੀ ਆ ਮੇਰੇ ਤੋਂ। ਤੇ ਹੁਣ ਆਪਾਂ ਜਾਣਾ, ਇੱਕ ਪੇਪਰ ਕਢਾਉਣਾ ਆਪਾਂ ਉਰੇ ਫਲਾਈ ਜੇ ਤੋਂ, ਉਹ ਕਢਾ ਕੇ ਹੀ ਨਿਕਲਾਂਗੇ ਆਪਾਂ। ਟ੍ਰੇਲਰ ਦਾ ਪੇਪਰ ਉਹ ਐਕਸਪਾਇਰ ਹੋਇਆ ਹੈ। ਬਾਕੀ ਐਨ ਦੇਖ ਕੇ ਬਾਈ ਆਹ ਮੁੰਡਾ ਹੁਣੇ ਸਾਨੂੰ ਉਹ ਗੱਡੀ ਵਾਲਾ ਬਾਈ ਦੱਸ ਕੇ ਹਟਿਆ, ਕਹਿੰਦਾ ਮੈਨੀਟੋਬਾ ਤੇ ਵੀਹ ਵੀਹ ਹਜ਼ਾਰ ਡਾਲਰ ਦੀਆਂ ਟਿਕਟਾਂ ਮਿਲ ਰਹੀਆਂ, ਸੋਲਾਂ ਸੋਲਾਂ ਹਜ਼ਾਰ ਦੀਆਂ। ਸੋ ਬੰਦਾ ਕੀ ਕਰੂਗਾ ਦੱਸੋ ਇੰਨੀਆਂ ਮਹਿੰਗੀਆਂ ਟਿਕਟਾਂ ਲੈ ਕੇ, ਹਨਾ? ਉਸ ਤੋਂ ਬਾਅਦ ਕੰਪਨੀ ਵੀ ਰੌਲਾ ਪਾਉਂਦੀ ਹੈ ਵੀ ਇੰਨੀਆਂ ਮਹਿੰਗੀਆਂ ਟਿਕਟਾਂ ਕਿਉਂ ਲੈ ਰਿਹਾ। ਸੋ ਆਪਾਂ ਨੂੰ ਧਿਆਨ ਨਾਲੇ ਸੇਫ ਚੱਲਣਾ ਆਪਾਂ। ਰਾਤ ਰਾਤ ਨੂੰ ਕੱਢ ਲਓ ਪਿਆ ਸਕੇਲਾਂ ਸਕੂਲਾਂ ਚੋਂ, ਦਿਨ ਦੁਨ ਨਾ ਜਾਵੇ। ਚਲੋ ਸਮਾਨ ਸੈੱਟ ਕਰੀਏ ਆਪਾਂ। ਟਰੱਕ ਤੇ ਟ੍ਰੇਲਰ ਮਿੱਤਰੋ ਚੱਕ ਲਿਆ, ਸਨੋ ਥੋੜੀ ਬਹੁਤੀ ਉਹ ਪੈ ਰਹੀ ਹੈ, ਠੀਕ ਹੈ, ਰਾਹ ਰੂ ਸਾਰੇ ਓਕੇ ਹੋਣਗੇ। ਤੇ ਆਪਾਂ ਨਿਕਲ ਗਏ ਔਰੋਂ ਕਹਿੰਦੇ ਯਾਰਡ ਚੋਂ। ਪਹਿਲਾਂ ਆਊਗਾ ਵਿਨੀਪੈਗ, ਵਿਨੀਪੈਗ ਔਖਾ, ਉੱਥੇ ਜ਼ਿਆਦਾ ਸਕੇਲਾਂ ਖੁੱਲੀਆਂ, ਜੇ ਉਹ ਆਪਾਂ ਪਾਰ ਕਰਤਾ ਫਿਰ ਸਾਰਾ ਓਕੇ ਆ। ਬਾਈ ਚਲਾਉਣ ਲੱਗਿਆ ਟਰੱਕ, ਵੱਜ ਗਏ ਨੇ ਤਿੰਨ, ਸਾਢੇ ਤਿੰਨ ਵੱਜ ਗਏ ਨੇ। ਚੱਲਦੇ ਆ, ਸਵੇਰੇ ਆਪਾਂ ਉੱਠਾਂਗੇ, ਸਵੇਰੇ ਆਪਾਂ ਚਲਾਉਣ ਲੱਗਾਂਗੇ। ਤੇ ਦੇਖੋ ਫਿਰ ਬਾਹਰ ਦਾ ਮਾਹੌਲ ਕੀ ਕਹਿੰਦਾ, ਦੇਖੋ ਕਿਉਂ ਆਹ ਕੈਨੇਡਾ ਦਾ ਝੰਡਾ ਹੀ ਪਾਟਿਆ ਪਿਆ, ਸਸਕੈਚਵਨ ਵਾਲਾ ਹੀ ਪਾਟਿਆ ਪਿਆ। ਸਨੋ ਚੈੱਕ ਕਰੋ ਸਨੋ। ਦੇਖੋ ਮਿੱਤਰੋ ਆਪਾਂ ਪਹੁੰਚ ਗਏ ਗ੍ਰੈਨਫੈਲ ਪੈਟਰੋ ਦੇ ਪੰਪ ਤੇ। ਸਨੋ ਸਨੋ ਕਹਿੰਦੇ ਹੀ ਭੱਜ ਗਈ। ਬਾਕੀ ਆ ਅਸੀਂ ਪ੍ਰਿੰਟ ਕਢਵਾਇਆ ਆਹ ਵਾਲੇ ਪੰਪ ਤੋਂ, ਕੋਈ ਪੈਸਾ ਨਹੀਂ ਲਿਆ, ਕਹਿੰਦੇ ਪੰਜ ਪੇਜ ਫ੍ਰੀ ਨੇ, ਸੋ ਫ੍ਰੀ ਆ ਗਿਆ ਆਪਣਾ, ਹੋ ਗਿਆ ਡਨ। ਤੇ ਹੁਣ ਆਪਾਂ ਨਿਕਲਦੇ ਆਂ, ਉਧਰ ਨੂੰ ਆਏ ਆ ਆਪਾਂ ਇਧਰੋਂ। ਆਹ ਖੜਾ ਆਪਣਾ ਚੋਬਰ। ਟ੍ਰੇਲਰ ਦੇ ਪੇਪਰ ਆ ਬਈ ਇਹ, ਟ੍ਰੇਲਰ ਦੇ ਵਿੱਚ ਹੀ ਰੱਖ ਦਈਏ, ਸਾਰਾ ਕੁਝ ਸਹੀ ਕਰਕੇ ਜਾਣਾ ਆਪਾਂ ਉਰੇ। ਪੇਪਰ ਬਈ ਆਪਾਂ ਟ੍ਰੇਲਰ 'ਚ ਰੱਖਤੇ ਨੇ, ਹੁਣ ਆਪਾਂ ਮੌਜਾਂ ਦੇ ਨਾਲ ਨਿਕਲ ਜਾਣਾ। ਬਸ ਵਿਨੀਪੈਗ ਵਾਲੀ ਸਕੇਲ ਦਾ ਰੌਲਾ, ਬਾਕੀ ਸਨੋ ਸਨੋ ਅੜ ਗਈ, ਠੰਡ ਕਾਫੀ ਹੋ ਗਈ, ਮੈਂ ਤਾਂ ਹੀ ਜੈਕਟ ਜੀ ਪਾਈ ਆ। ਬਾਕੀ ਆਹ ਬਾਈ ਨੇ ਦੇਖੋ ਟਰੱਕ ਤੇ ਕੀ ਲੱਦਿਆ, ਕਿਉਂ ਸਹੀ ਆ। ਆਪਣਾ ਰੀਫਰ ਆ ਚੱਲ ਰਿਹਾ ਅਠਾਈ ਤੇ। ਹੁਣ ਆਪਾਂ ਉਰੋਂ ਨਿਕਲਦੇ ਆ। ਚਲੋ ਬਈ ਮਿੱਤਰੋ ਹੁਣ ਆਪਾਂ ਚੱਲੀਏ। ਅੱਜ ਦੀ ਵੀਡੀਓ ਤੁਹਾਨੂੰ ਕਾਫੀ ਸਨੋ ਦਿਖਾਤੀ, ਹੁਣ ਅੱਗੇ ਵੀ ਪੈਣੀ ਆ, ਘੰਟੇ ਕੁ ਤੱਕ ਦੁਬਾਰਾ ਸ਼ੁਰੂ ਹੋਊ। ਮੈਂ ਤਾਂ ਜਾਣਾ ਸੌਂ, ਬਾਈ ਚਲਾਊਗਾ ਟਰੱਕ। ਤੇ ਹੁਣ ਆਪਾਂ ਨਿਕਲਦੇ ਆਂ। ਦੱਸਿਓ ਵੀਡੀਓ ਕਿਵੇਂ ਲੱਗੀ, ਵਧੀਆ ਲੱਗੀ ਲਾਈਕ ਕਰਿਓ, ਚੈਨਲ ਸਬਸਕ੍ਰਾਈਬ ਕਰਿਓ। ਮਿਲਦੇ ਨੈਕਸਟ ਵੀਡੀਓ ਚ, ਬਾਏ।